ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ। ਮਿਲੀ ਜਾਣਕਾਰੀ ਦੇ ਮੁਤਾਬਿਕ ਪਟਿਆਲਾ ਦੇ ਇੱਕ ਢਾਬੇ ਉੱਪਰ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ ਦੋਸਤੋ, ਬੀਤੀ ਸ਼ਾਮ ਨੂੰ ਪਟਿਆਲਾ ਦੇ ਪੋਲੋ ਰੋਡ ਦੇ ਨਜ਼ਦੀਕ ਮਸ਼ਹੂਰ ਕੋਹਲੀ ਢਾਬੇ ਤੇ ਕੁਝ ਵਿਅਕਤੀ ਜੋ ਕਿ ਆਪਸ ਦੇ ਵਿੱਚ ਬੈਠੇ ਖਾ ਪੀ ਰਹੇ ਸਨ, ਉਹਨਾਂ ਦੇ ਵਿੱਚ ਤਕਰਾਰਬਾਜ਼ੀ ਹੋ ਜਾਂਦੀ ਹੈ ਅਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਗਨੀਮਤ ਇਹ ਰਹੀ ਕਿ ਇਸ ਘਟਨਾ ਦੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ। ਉਧਰ ਪੁਲਿਸ ਨੇ ਤੁਰੰਤ ਮੌਕੇ ਤੇ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਨੂੰ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਤੋਂ ਇੱਕ ਗੱਡੀ ਵੀ ਬਰਾਮਦ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਵਾਰਦਾਤ ਵਿੱਚ ਵਰਤੇ ਗਿਆ ਹਥਿਆਰ ਵੀ ਪੁਲਿਸ ਨੇ ਕਾਬੂ ਕਰ ਲਏ ਹਨ। ਇਸ ਮੌਕੇ ਤੇ ਐਸਐਸਪੀ ਸਿਟੀ ਕੁਲਵਿੰਦਰ ਚੀਮਾ ਨੇ ਕਿਹਾ ਹੈ ਕਿ ਪੁਲਿਸ ਵੱਲੋਂ ਜਾਂਚ ਕਰਕੇ ਕਾਨੂੰਨ ਦੇ ਤਹਿਤ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਚੀਮਾ ਸਾਹਿਬ, ਅੱਜ ਇੱਕ ਸਰ ਫਾਇਰਿੰਗ ਦੀ ਘਟਨਾ ਹੋਈ ਸੀ, ਉਹਦਾ ਕੀ ਰਿਐਕਸ਼ਨ ਹੈ? ਪੁਲਿਸ ਨੇ ਕਿੰਨੇ ਸਮੇਂ 'ਚ ਉਹਨਾਂ ਨੂੰ ਕਾਬੂ ਕਰ ਲਿਆ?
ਇੱਕ ਇਨਫੋਰਮੇਸ਼ਨ ਆਈ ਸੀ ਸਾਨੂੰ ਕਿ ਪੋਲੋ ਗਰਾਊਂਡ ਦੇ ਸਾਹਮਣੇ ਜਿਹੜਾ ਕੋਹਲੀ ਢਾਬਾ ਆਪੋਜ਼ਿਟ, ਉੱਥੇ ਫਾਇਰਿੰਗ ਇਨਸੀਡੈਂਟਸ ਹੋਇਆ ਔਰ ਮੁੰਡੇ ਇੱਕ ਕਾਲੀ ਕਾਲੀ ਸਪਾਰਕ ਜਿਹੜੇ ਸਕਾਰਪੀਓ ਚੋਂ ਭੱਜ ਗਏ ਨੇ। ਨਾਲ ਦੀ ਨਾਲ ਅਸੀਂ ਸਾਰੇ ਜਿਹੜੇ ਨੇ ਲੋਕਲ ਸਿਟੀ ਚ ਐਸਐਚਓ ਸਾਰੇ ਐਕਟੀਵੇਟ ਕਰਤੇ, ਚੌਂਕੀ ਇੰਚਾਰਜ ਐਕਟੀਵੇਟ ਕਰਤੇ, ਪੀਸੀਆਰ ਐਕਟਿਵ ਕਰਤਾ। ਤਾਂ ਵਿਦਇਨ 1 ਆਵਰ, ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਹੀ ਉਹ ਜਿਹੜੇ ਨੇ ਦੋ ਮੁੰਡੇ ਸਾਨੂੰ ਅਸੀਂ ਰਾਉਂਡ ਅਪ ਕਰ ਲਏ ਔਰ ਉਹ ਗੱਡੀ ਵੀ ਰਿਕਵਰ ਕਰ ਲਈ ਐਂਡ ਵੈਪਨ we recover ਕਰ ਲਿਆ। ਤਾਂ ਉਹਨਾਂ ਚੋਂ ਇੱਕ ਮੁੰਡਾ ਬਰਨਾਲੇ ਦਾ, ਇੱਕ ਮੁੰਡਾ ਪਟਿਆਲੇ ਦਾ। ਇਹਦੇ ਚੋਂ ਮੇਨ ਗੱਲ ਇਹ ਦੱਸਣ ਵਾਲੀ ਹੈ ਵੀ ਇਹ ਕੋਈ ਗੈਂਗ ਵਾਰ ਜਾਂ ਕੋਈ ਆਪਸ 'ਚ ਕੋਈ ਵਾਰ ਜਾਂ ਕੋਈ ਆਪਸ 'ਚ ਨਹੀਂ ਲੜੇ, ਤਾਂ ਉੱਥੇ ਸਡਨ ਮੌਕੇ ਤੇ ਬੈਠ ਕੇ ਆਰਗੂਮੈਂਟ ਹੋ ਗਿਆ ਕਿਸੇ ਗੱਲ ਨੂੰ ਲੈ ਕੇ ਤੇ ਇਹਨਾਂ ਨੇ ਫਾਇਰ ਕਰਤੇ। ਹੁਣ ਪਰਚਾ ਦਰਜ ਕਰਕੇ ਤਫਤੀਸ਼ ਕਰਾਂਗੇ ਤੇ ਨਾਲੇ ਇਹ ਦੇਖਾਂਗੇ ਕਿ ਇਹ ਜਿਹੜੇ ਬੰਦੇ ਨੇ ਇਹ ਕਿ ਪਹਿਲਾਂ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਇਨਵੋਲਵ ਤਾਂ ਨਹੀਂ, ਤੇ ਜਿਹੜਾ ਵੈਪਨ ਇਹਨਾਂ ਦਾ ਲਾਇਸੈਂਸੀ ਵੈਪਨ ਹੈ। ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ।
ਲੜਾਈ ਕਿਸ ਪਿੱਛੇ ਹੋਈ ਸੀ? ਢਾਬੇ ਨਾਲ ਹੋਈ ਸੀ ਕਿ ਆਮ ਬੱਚਾ?
ਇਹਨਾਂ ਦੀ ਢਾਬੇ ਵਾਲਿਆਂ ਨਾਲ ਕਹਾ ਸੁਣੀ ਹੋਈ ਹੈ, ਹਾਲੇ ਤੱਕ ਤੇ ਜਾਣਕਾਰੀ ਇਹੀ ਹੈ ਔਰ ਬਾਕੀ ਸਾਰਾ ਕੁਝ ਜਿਹੜਾ ਬਾਅਦ ਚ ਜਦੋਂ ਹੁਣ ਪੁੱਛਗਿੱਛ ਹੋਏਗੀ ਤੇ ਪੁਲਿਸ ਕਸਟਡੀ ਚ ਹੋਣਗੇ, ਸਾਰੀ ਗੱਲ ਪੁੱਛ ਲਾਂਗੇ।
ਉਰੇ ਕਰਨ ਗਏ ਸੀ, ਪਾਰਟੀ ਕਰ ਰਹੇ ਸੀ ਉਰੇ ਕਿਵੇਂ?
ਮੈਂ ਤਾਂ ਇਸ ਦੱਸਿਆ ਤੁਹਾਨੂੰ ਹੀ, ਜਿਵੇਂ ਇੱਕ ਮੁੰਡਾ ਪਟਿਆਲੇ ਦਾ, ਇੱਕ ਬਰਨਾਲੇ ਦਾ, ਤੇ ਗੱਡੀ ਵੀ ਰਾਉਂਡ ਅਪ ਹੋ ਗਈ ਹੈ ਸਾਰੀ। ਤੇ ਹੁਣ ਸਾਰੀ ਚੈੱਕ ਕਰਾਂਗੇ ਵੀ ਇੱਥੇ ਕਿਉਂ ਆਏ, ਕੀ ਗੱਲ ਹੋਈ, ਕਿਸ ਗੱਲ ਤੋਂ ਉਹਨਾਂ ਨੇ ਗੋਲੀ ਚਲਾਤੀ। ਉਹ ਸਾਰੀਆਂ ਚੀਜ਼ਾਂ ਹੁਣ ਅਰੈਸਟ ਹੋ ਗਏ ਨੇ, ਹੁਣ ਪੁੱਛਗਿੱਛ ਕਰ ਲਾਂਗੇ।
ਹਥਿਆਰ ਦੀ ਵੀ ਜਾਂਚ ਹੁੰਦੀ ਹੋਏਗੀ?
ਬਿਲਕੁਲ ਜੀ, ਵੈਪਨ ਇਹਨਾਂ ਦਾ ਜਿਹੜਾ ਫੜਿਆ ਗਿਆ ਉਹਨੂੰ ਵੀ ਪ੍ਰੋਪਰ ਚੈੱਕ ਕਰਾਂਗੇ ਕਿ ਉਹ ਇਲੀਗਲ ਵੈਪਨ ਹੈ ਕਿ ਲਾਇਸੈਂਸ ਵੈਪਨ ਹੈ। ਉਹ ਸਾਰੀਆਂ ਚੀਜ਼ਾਂ ਥੋਰਲੀ ਚੈੱਕ ਕਰਾਂਗੇ।
ਕਿੰਨੇ ਰਾਉਂਡ ਫਾਇਰ?
ਉਹ ਦੱਸਦੇ ਨੇ ਜੀ ਉਹਨਾਂ ਨੇ 2.2 ਹਲੇ ਦੱਸਦੇ ਨੇ, ਬਾਕੀ ਸਾਰਾ ਥੋਰਲੀ ਚੈੱਕ ਕਰ ਲਾਂਗੇ ਕਿ ਕਿੰਨੇ ਰਾਉਂਡ ਫਾਇਰ ਹੋਏ ਨੇ।
ਕੋਈ ਇੰਜਰਡ ਤਾਂ ਨਹੀਂ?
ਨਹੀਂ, ਕੋਈ ਇੰਜਰਡ ਨਹੀਂ ਹੈ ਜੀ।
ਮੌਕੇ ਸੀਸੀਟੀਵੀ ਫੁਟੇਜ ਵਗੈਰਾ ਵੀ?
ਜੀ, ਮੌਕੇ ਤੇ ਵੀਡੀਓ ਕਲਿੱਪਸ ਵੀ ਬਣੀਆਂ ਨੇ, ਜਿਵੇਂ ਤੁਸੀਂ ਸੋਸ਼ਲ ਮੀਡੀਆ ਦੇਖੀ ਹੈ, ਤੇ ਸੀਸੀਟੀਵੀ ਫੁਟੇਜ ਵੀ ਸਾਰੀਆਂ ਚੈੱਕ ਕਰ ਲਾਂਗੇ ਜੀ ਅਸੀਂ।
ਸਰ, ਪਟਿਆਲਾ ਪੁਲਿਸ ਦਾ ਮੈਸੇਜ ਕੋਈ ਐਸੇ ਲੋਕਾਂ
ਬੜਾ ਸਟਰੋਂਗ ਮੈਸੇਜ ਹੈ ਜੀ, under the dynamic leadership of Sardar Nanak Singh, ਸਾਡੇ ਵਰਦੀ ਹੁਣ ਡੀਆਈਜੀ ਬਣ ਗਏ ਨੇ, ਵਰੁਣ ਸਰ ਸਾਡੇ ਹੁਣ ਨਵੇਂ ਐਸਐਸਪੀ ਸਾਹਿਬ ਆ ਰਹੇ ਨੇ, ਤਾਂ ਇਹੀ ਡਾਇਰੈਕਸ਼ਨਸ ਕਨਵੇ ਹੋਈਆਂ ਨੇ ਕਿ Non tolerance of any criminal activity. ਜਿਹੜਾ ਵੀ ਕ੍ਰਿਮੀਨਲ ਐਕਟੀਵਿਟੀ ਕਰਦਾ, ਚਾਹੇ ਕੋਈ ਵੀ ਹੈ, ਤਾਂ ਉਹਨੂੰ ਨਾਲ ਦੀ ਨਾਲ ਉਹਨੂੰ ਸਨੱਬ ਕਰੋ, ਬਣਦੀ ਕਾਰਵਾਈ ਕਰੋ ਔਰ ਇੱਕ ਜਿਹੜੀ ਸੈਂਸ ਆਫ ਸਿਕਿਉਰਿਟੀ ਹੈ ਪਟਿਆਲਾ ਵਾਸੀਆਂ ਚੋਂ, ਉਹਨੂੰ ਵੱਧ ਤੋਂ ਵੱਧ ਸੋਲਿਡ ਕਰੋ ਕਿ ਤੁਸੀਂ ਸੇਫ ਹੋ ਔਰ ਪਟਿਆਲੇ 'ਚੋਂ ਜੇ ਕੋਈ ਵੀ ਕ੍ਰਾਈਮ ਕਰੂਗਾ ਤਾਂ ਉਹਦੀ ਜਗ੍ਹਾ ਜਿਹੜੀ ਹੈ ਉਹ ਸਲਾਖਾਂ ਪਿੱਛੇ ਹੀ ਹੈ।